ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ, ਪੱਖੋ ਕੈਂਚੀਆਂ, ਚੀਮਾ, ਉੱਗੋ, ਠੀਕ ਹੈ ਜੀ। ਤੇ ਮੇਨ ਰੋਡ ਤਪੇ ਨੂੰ ਜਾਂਦਾ ਜਿਹੜਾ, ਉਹਦੇ ਤੇ ਪਿੰਡ ਆ ਜਗਜੀਤਪੁਰਾ, ਛੋਟਾ ਜਿਹਾ ਪਿੰਡ ਆ, ਠੀਕ ਹੈ ਜੀ। ਬਾਈ ਕੋਲ ਤਿੰਨ ਨਗ ਵਿਕਾਊ ਆ ਜੀ, ਦੋ ਗਾਵਾਂ ਤੇ ਇੱਕ ਹੈਗੀ ਆ ਮੱਝ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਬਾਰਾ, ਜਗਜੀਤਪੁਰਾ ਪਿੰਡ।
ਠੀਕ ਆ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਭਰਾ ਆਪਣਾ?
ਨੰਬਰ 9779099328।
ਠੀਕ ਹੈ ਜੀ। ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ?
ਤਿੰਨ ਨਗ ਵਿਕਾਊ ਆ ਜੀ, ਦੋ ਗਾਈਆਂ, ਇੱਕ ਮੱਝ।
ਠੀਕ ਆ, ਆਹ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹਦੇ ਥੱਲੇ ਜੀ 5 ਕਿਲੋ ਦੁੱਧ ਆ।
ਹਾਂਜੀ।
ਤੇ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ 9000 ਰੁਪਈਆ ਇਹਦਾ ਰੇਟ ਆ।
ਰੇਟ 9000 ਆ। ਤੋਰ ਕੇ ਦਿਖਾਓਗੇ ਜੀ? ਲਓ ਭਰਾ, ਟੀਕਾ ਟੂਕਾ ਤਾਂ ਨਹੀਂ ਭਰਾਇਆ ਵੀਰੇ ਇਹਦੇ?
ਟੀਕਾ ਭਰਾਇਆ ਵਾ ਜੀ, ਰਹਿ ਗਈ ਤਾਂ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਵੈੜ ਸੁੱਖ ਨਾਲ ਵਧੀਆ, ਜਿਹਨੇ ਦੁੱਧ ਪੀਣਾ ਘਰੇ ਕੋਈ ਮਾੜੀ ਨਹੀਂ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਠੀਕ ਹੈ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਲਓ ਜੀ, ਰੇਟ ਵੀ ਬਾਈ ਨੇ ਜਮਾ ਜਾਇਜ਼ ਜਿਹਾ ਦੱਸਿਆ ਤੇ 9000 ਰੁਪਏ ਰੇਟ ਬਾਈ ਨੇ ਦੱਸਿਆ। ਬਾਕੀ ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਹਾਂ ਜੀ, ਕਰਦੇ
ਕਰ ਦਾਂਗੇ ਬਈ, ਮਾਣ ਤਾਣ ਵੀ ਕਰ ਦਾਂਗੇ। ਗਾਂ ਪਲੀ ਵੀ ਆ, ਠੀਕ ਹੈ ਜੀ। ਦੇਖ ਸਕਦੇ ਹੋ, ਜਿਸ ਨੇ ਘਰੇ ਦੁੱਧ ਪੀਣਾ ਕੋਈ ਮਾੜੀ ਨਹੀਂ, ਠੀਕ ਹੈ ਨਾ ਭਰਾ। ਰੇਟ ਵੀ ਬਾਈ ਨੇ ਜਮਾ ਜਾਇਜ਼ ਹੀ ਮੰਗਿਆ। ਠੀਕ ਹੈ ਜੀ। ਹਾਂਜੀ ਵੀਰੇ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਥੱਲੇ ਜੀ 9 ਕਿਲੋ ਦੁੱਧ ਆ।
ਹਾਂਜੀ।
28,000 ਰੁਪਿਆ ਰੇਟ ਆ।
ਹਾਂਜੀ।
ਤੇ ਇਹਨੂੰ ਹੋ ਗਿਆ ਜੀ 2 ਮਹੀਨੇ, ਬੱਸੀ ਇਹਦੀ ਮਰ ਗਈ ਆਪਣੇ ਕੋਲ 15
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, 9 ਲੀਟਰ ਦੁੱਧ ਦੱਸ ਰਿਹਾ ਬਾਈ। ਦੋਨਾਂ ਟਾਈਮ ਵੀਰੇ ਮਿਲਦੀ ਹੈ?
ਹਾਂ ਜੀ, ਦੋਨੇ ਟਾਈਮ ਪੂਰੀ ਵਧੀਆ।
ਪਹਾੜੇ ਤੇ ਮਿਲਦੀ ਆ?
ਹਾਂ ਜੀ, ਦਾਣਾ।
ਦਾਣਾ ਤੇ ਮਿਲਦੀ ਹੈ, ਠੀਕ ਹੈ ਜੀ। ਤੋਰ ਕੇ ਦਿਖਾਓਗੇ ਜੀ ਇਹਨੂੰ?
ਹਾਂ ਜੀ।
ਲਓ ਭਰਾ, ਦੇਖ ਸਕਦੇ ਹੋ, ਰੇਟ ਵੀ ਦੱਸਤਾ ਬਾਈ ਨੇ। ਠੀਕ ਹੈ ਜੀ, ਰੇਟ ਦੱਸਤਾ ਭਰਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਤੋਰਾ ਤਾਰਾ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜਗਜੀਤਪੁਰਾ। ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਥੱਲੇ ਜੀ 10 ਕਿਲੋ ਦੁੱਧ ਆ।
ਹਾਂਜੀ।
ਇੱਕ ਮਹੀਨਾ ਹੋ ਗਿਆ ਜੀ ਸੂਈ ਨੂੰ।
ਠੀਕ ਹੈ ਜੀ। ਮਗਰ ਬੱਚਾ?
ਮਗਰ ਕੱਟੀ ਆ ਜੀ।
ਮਗਰ ਕੱਟੀ ਹੈ ਜੀ, ਦੇਖ ਸਕਦੇ ਹੋ। ਇੱਕ ਮਹੀਨਾ ਹੋ ਗਿਆ ਸੂਈ ਨੂੰ। ਰੇਟ ਭਰਾ ਹੁਣ ਦੱਸੋ ਜੀ ਇਹਦਾ।
ਰੇਟ ਜੀ ਇਹਦਾ 65,000 ਰੁਪਏ ਵਾ, ਲੈਣ ਦੇਣ ਹੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਤੋਰ ਕੇ ਦਿਖਾ ਦਿਓ ਜੀ। ਮੱਝ ਸੁੱਖ ਨਾਲ ਵੱਡੀ ਹੈ ਜੀ, ਦੇਖ ਸਕਦੇ ਹੋ। ਕਿੰਨਵੇਂ ਸੂਏ ਆ ਵੀਰ ਜੀ ਇਹ ਮੱਝ?
ਪੰਜਵੇਂ ਸੂਏ ਜੀ।
ਹਾਂ, ਚੌਥੇ ਪੰਜਵੇਂ ਸੂਏ ਹੈਗੀ ਆ। ਜਿਸ ਕਿਸੇ ਨੇ ਲੈਣੀ ਆ ਤਾਂ ਸੂਈ ਸਵਾਈ ਮੱਝ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ, ਮਗਰ ਕੱਟੀ ਆ। ਠੀਕ ਹੈ ਜੀ, ਤੋਰਾ ਤਾਰਾ ਦੇਖ ਸਕਦੇ ਹੋ।
ਲਓ ਜੀ, ਬਾਕੀ ਖੁਰਾਕ ਦੇ ਸਿਰ ਤੇ ਦੁੱਧ, ਠੀਕ ਹੈ ਨਾ ਭਰਾ? ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ 65,000 ਰੁਪਿਆ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਤਾਂ ਫਿਰ ਉਹ ਤਾਂ ਫੋਨ ਪਤਲਾ ਹੋ ਗਿਆ। ਹਾਂ ਲੈ।
ਠੀਕ ਆ, ਓਕੇ ਬਾਏ।